ਇਸ ਪਰਿਵਾਰ ਦੇ ਵਿੱਚ ਇੱਕ ਇਹੋ ਜਿਹਾ ਮਾੜਾ ਜਵਾਈ ਵਿਆਹ ਕੇ ਆ ਗਿਆ, ਜਿਸ ਨੇ ਕਿ ਇੱਕ ਨਹੀਂ ਸਗੋਂ ਕਿੰਨੇ ਹੀ ਘਰ ਬਰਬਾਦ ਕਰ ਦਿੱਤੇ। ਇਹ ਵੱਡੇ ਤੇ ਗੰਭੀਰ ਇਲਜ਼ਾਮ ਉਸ ਜਵਾਈ ਦੇ ਉੱਪਰ ਲੱਗੇ ਨੇ, ਜੋ ਕਿ ਪੇਸ਼ੇ ਤੋਂ ਪੁਲਿਸ ਮੁਲਾਜ਼ਮ ਹੈ। ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਉਸ ਜਵਾਈ ਦੇ ਵੱਲੋਂ ਉਹਨਾਂ ਦੀ ਵੱਡੀ ਧੀ ਨੂੰ ਮਾਰਿਆ ਗਿਆ ਹੈ ਅਤੇ ਉਸ ਮਗਰੋਂ ਉਹਨਾਂ ਦੀ ਛੋਟੀ ਧੀ ਨੂੰ ਵਰਗਲਾ ਕੇ ਉਹ ਨਾਲ ਲੈ ਗਿਆ। ਇਸ ਮਗਰੋਂ ਛੋਟੀ ਧੀ ਦੇ ਘਰ ਵਾਲੇ ਦੀ ਜਾਨ ਗਈ ਹੈ ਸਾਡੂ ਦੇ ਕਾਰਨ। ਸਾਡੂ ਦੀ ਜਾਨ ਜਾਣ ਤੋਂ ਬਾਅਦ ਹੁਣ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਗਏ ਨੇ ਅਤੇ ਕੁੜੀ ਦੇ ਪਰਿਵਾਰ ਵਾਲੇ ਵੀ ਸਾਹਮਣੇ ਆ ਕੇ ਇਹੀ ਆਖ ਰਹੇ ਨੇ ਕਿ ਉਹਨਾਂ ਦੇ ਇਸ ਜਵਾਈ ਨੂੰ ਵੱਡੀ ਤੋਂ ਵੱਡੀ ਸਜ਼ਾ ਦਿੱਤੀ ਜਾਵੇ, ਜੇਲ੍ਹ ਦੇ ਅੰਦਰ ਕੀਤਾ ਜਾਵੇ, ਕਿਉਂਕਿ ਇਹ ਪੁਲਿਸ ਹੋਣ ਦੀ ਧੌਂਸ ਜਮਾਉਂਦਾ ਹੈ। ਪਹਿਲਾਂ ਵੀ ਉਹਨਾਂ ਦੀ ਵੱਡੀ ਧੀ ਨੂੰ ਖਾ ਗਿਆ ਤੇ ਹੁਣ ਛੋਟੀ ਧੀ ਨੂੰ ਘਰ ਤੋਂ ਭਜਾ ਕੇ ਲੈ ਗਿਆ। ਇਹ ਸਾਰੇ ਇਲਜ਼ਾਮ ਲੱਗਣ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਛਾਣਬੀਣ ਜਾਰੀ ਹੈ। ਇਸ ਤਰ੍ਹਾਂ ਦੇ ਨਾਲ ਇਸ ਛੋਟੇ ਜਵਾਈ ਦੀ ਘਰਵਾਲੀ ਪਹਿਲਾਂ ਘਰ ਤੋਂ ਗਾਇਬ ਹੁੰਦੀ ਹੈ ਅਤੇ ਬਾਅਦ ਵਿੱਚ ਇਸੇ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਪਰ ਕੁੜੀ ਦੇ ਪੇਕੇ ਪਰਿਵਾਰ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਸਾਡੇ ਇਸ ਛੋਟੇ ਜਵਾਈ ਦਾ ਕੋਈ ਕਸੂਰ ਨਹੀਂ, ਸਗੋਂ ਉਹ ਜਵਾਈ ਜੋ ਕਿ ਪੁਲਿਸ ਮੁਲਾਜ਼ਮ ਹੈ, ਉਸ ਦੇ ਵੱਲੋਂ ਹੀ ਇਹ ਸਾਰਾ ਕੁਝ ਕੀਤਾ ਗਿਆ ਅਤੇ ਕਿੰਨੇ ਹੀ ਘਰ ਬਰਬਾਦ ਕਰ ਦਿੱਤੇ ਗਏ। ਸਾਡੂ ਦੇ ਵੱਲੋਂ ਸਾਲੀ ਨੂੰ ਵਰਗਲਾ ਕੇ ਲੈ ਜਾਣ ਦੇ ਇਹ ਸਾਰੇ ਦੋਸ਼ ਉਸ ਦੇ ਉੱਪਰ ਲੱਗੇ ਨੇ। ਸੁਰਿੰਦਰ ਸਿੰਘ ਵਾਸੀ ਪਿੰਡ ਬੱਸੀ ਭਲਾਰਪੁਰ ਦੀ ਜਾਨ ਜਾਣ ਤੋਂ ਬਾਅਦ ਇਹ ਖਬਰ ਸਾਹਮਣੇ ਆਈ ਹੈ, ਜਿਸ ਨੇ ਕਿ ਆਪਣੇ ਵੱਲੋਂ ਇੱਕ ਵੀਡੀਓ ਵੀ ਬਣਾਈ ਹੈ। ਵੀਡੀਓ ਦੇ ਵਿੱਚ ਉਸਨੇ ਸਾਫ਼ ਤੌਰ ਤੇ ਦੱਸਿਆ ਹੈ ਕਿ ਉਸ ਦਾ ਸਾਡੂ ਪੁਲਿਸ ਮੁਲਾਜ਼ਮ ਉਸ ਦੀ ਪਤਨੀ ਦੇ ਨਾਲ ਹੈ ਅਤੇ ਇਸ ਦੇ ਚਲਦੇ ਹੋਏ ਉਸ ਦੇ ਉੱਪਰ ਹੀ ਗਲਤ ਕਾਰਵਾਈ ਕੀਤੀ ਗਈ ਹੈ, ਜਿਸ ਦੇ ਚਲਦੇ ਹੋਏ ਉਹ ਚਾਹੁੰਦਾ ਹੈ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ। ਮ੍ਰਿਤਕ ਸੁਰਿੰਦਰ ਸਿੰਘ ਦੇ ਭਰਾ ਲਖਵਿੰਦਰ ਸਿੰਘ ਦੇ ਵੱਲੋਂ ਇਸ ਮੌਕੇ ਤੇ ਦੱਸਿਆ ਗਿਆ ਅਤੇ ਨਾਲ ਹੀ ਲੜਕੀ ਦੇ ਭਰਾ ਹਰਪ੍ਰੀਤ ਸਿੰਘ ਸਮੇਤ ਤਾਇਆ ਨੱਥਾ ਸਿੰਘ ਨੇ ਵੀ ਇਹੀ ਕਿਹਾ ਕਿ ਉਹਨਾਂ ਦੀ ਵੱਡੀ ਬੇਟੀ ਦੀ ਕੁਝ ਮਹੀਨਾ ਪਹਿਲਾਂ ਹੀ ਜੁਲਾਈ ਦੇ ਮਹੀਨੇ ਵਿੱਚ ਜਾਨ ਗਈ ਹੈ ਅਤੇ ਉਸ ਨੂੰ ਵੀ ਮਾਰਿਆ ਗਿਆ ਹੈ ਅਤੇ ਮਾਰਨ ਵਾਲਾ ਇਹ ਪੁਲਿਸ ਮੁਲਾਜ਼ਮ ਜਵਾਈ ਹੀ ਸੀ। ਕੁਝ ਦਿਨ ਪਹਿਲਾਂ ਉਹਨਾਂ ਦਾ ਵੱਡਾ ਜਵਾਈ, ਜੋ ਕਿ ਪਿੰਡ ਚੱਕ ਅਰਾਈਆਂ ਦਾ ਨਿਵਾਸੀ ਹੈ, ਉਹਨਾਂ ਦੀ ਛੋਟੀ ਲੜਕੀ ਨੂੰ ਵਰਗਲਾ ਕੇ ਲੈ ਗਿਆ। ਉਹਨਾਂ ਦੱਸਿਆ ਕਿ ਸੁਰਿੰਦਰ ਸਿੰਘ ਨੇ ਸਾਰਾ ਕੁਝ ਇਹ ਦੱਸਿਆ ਹੋਇਆ ਤੇ ਉਹਨਾਂ ਨੂੰ ਇੱਕ ਇੱਕ ਗੱਲ ਤੇ ਯਕੀਨ ਹੈ ਕਿ ਉਹ ਸੱਚ ਬੋਲ ਰਿਹਾ ਹੈ। ਆਪਣੇ ਪੇਕੇ ਘਰ ਜਾਣ ਦੀ ਗੱਲ ਕਹਿ ਕੇ ਘਰੋਂ ਗਈ ਇਹ ਪਤਨੀ, ਜਿਸ ਨੂੰ ਕਿ ਪਤੀ ਹੀ ਬਰਿਆਰ ਅੱਡੇ ਤੇ ਛੱਡ ਕੇ ਆਇਆ ਸੀ, ਪਰ ਉਸ ਮਗਰੋਂ ਇਹ ਪਤਨੀ ਪੇਕੇ ਘਰ ਨਹੀਂ ਪਹੁੰਚੀ। ਉਹਨਾਂ ਇਹ ਵੀ ਦੱਸਿਆ ਕਿ ਜਦੋਂ ਸੁਰਿੰਦਰ ਸਿੰਘ ਨੇ ਸਾਡੂ ਤੋਂ ਆਪਣੀ ਪਤਨੀ ਬਾਰੇ ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਲਟਾ ਉਸ ਦੇ ਖਿਲਾਫ ਹੀ ਸ਼ਿਕਾਇਤ ਦਰਜ ਕਰ ਲਈ ਗਈ, ਜਿਸ ਤੋਂ ਦੁਖੀ ਹੋ ਕੇ ਸੁਰਿੰਦਰ ਸਿੰਘ ਹੁਣ ਇਸ ਦੁਨੀਆ ਦੇ ਵਿੱਚ ਨਹੀਂ। ਇਸ ਦੌਰਾਨ ਹੀ ਜਾਂਚ ਅਧਿਕਾਰੀਆਂ ਦੇ ਵੱਲੋਂ ਕਹਿਣਾ ਹੈ ਕਿ ਅਸੀਂ ਚਾਰ ਵਿਅਕਤੀਆਂ ਦੇ ਖਿਲਾਫ ਇਹ ਕੇਸ ਦਰਜ ਕਰ ਲਿਆ ਹੈ, ਕਾਰਵਾਈ ਜਾਰੀ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਜਲਦ ਹੀ ਜਿਹੜਾ ਵੀ ਇਸ ਦੇ ਵਿੱਚ ਦੋਸ਼ੀ ਪਾਇਆ ਜਾਵੇਗਾ, ਉਸ ਨੂੰ ਸਜ਼ਾ ਜ਼ਰੂਰ ਦਿੱਤੀ ਜਾਵੇਗੀ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮੁਲਜ਼ਮਾਂ ਨੂੰ ਛੇਤੀ ਕਾਬੂ ਕਰ ਲਿਆ ਜਾਵੇਗਾ ਅਤੇ ਨਾਲ ਹੀ ਪਰਿਵਾਰ ਨੂੰ ਇਨਸਾਫ ਮਿਲੇਗਾ।
ਮੁੰਡੇ ਦਾ ਨਾਮ, ਬ੍ਰਦਰ ਆ ਮੇਰਾ ਛੋਟਾ, ਉਹਦਾ ਨਾਮ ਸੁਰਿੰਦਰ ਸਿੰਘ son of Shingara Singh.
ਹਾਂ।
ਹਾਂਜੀ, ਉਹਨਾਂ ਦੀ ਵਾਈਫ ਨੂੰ ਉਹਨਾਂ ਦਾ ਸਾਂਢੂ ਤਰਨਜੀਤ ਸਿੰਘ, ਜੋ ਪੁਲਿਸ ਮੁਲਾਜ਼ਮ ਹੈ, ਉਹ 7 ਤਰੀਕ ਨੂੰ ਭਜਾ ਕੇ ਲੈ ਗਿਆ ਜੀ।
ਹਾਂ।
ਜੀ, ਹਾਂਜੀ।
ਤੇ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਉਹ ਭਜਾ ਕੇ ਲੈ ਗਏ?
ਭਜਾ ਕੇ ਲੈ ਗਿਆ ਜੀ। ਜਦੋਂ ਪਤਾ ਲੱਗਾ ਉਹਨਾਂ ਦਾ ਸਾਰੇ, ਕਿਉਂਕਿ ਉਹ ਕਹਿੰਦੇ ਮੈਂ ਵਿਆਹ ਕਰਾਉਣਾ ਚਾਹੁੰਦਾ, ਫਿਰ ਉਹਨੇ ਝੂਠੀ FIR ਦਰਜ ਕਰਵਾਈ ਹੈ, ਉਹਦੇ ਨਾਂ ਤੇ ਦਰਜ ਕਰਵਾਈ ਹੈ।
ਹਾਂ।
ਨਾਲ ਉਹਦਾ ਮੈਡੀਕਲ ਕਰਵਾਇਆ, ਉਹਦੇ ਤੇ ਇਲਜ਼ਾਮ ਲਾਇਆ ਕਿ ਤੈਨੂੰ ਮਾਰ ਕੁੱਟ ਕੇ ਸੁੱਟ ਗਿਆ ਬਰੇਰੀ ਅੱਡੇ 'ਚ।
ਹਾਂ।
ਹਾਂਜੀ, ਉਹਦੇ ਤੋਂ ਤੰਗ ਪਰੇਸ਼ਾਨ ਆ ਕੇ ਨਾ ਕੋਈ ਉਹਦੀ ਸੁਣਵਾਈ ਹੋਈ ਹੈ ਕਿ ਥਾਣੇ 'ਚ ਐਪਲੀਕੇਸ਼ਨ ਦਿੱਤੀ ਹੈਗੀ ਹੈ ਜੀ। ਹਾਂਜੀ।
ਕਿਹੜੇ ਥਾਣੇ ਦਿੱਤੀ?
ਦੀਨਾਨਗਰ ਥਾਣੇ 'ਚ।
ਅੱਛਾ।
ਹਾਂਜੀ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ।
ਇਹ ਪੁਲਿਸ ਮੁਲਾਜ਼ਮ ਕਿੱਥੇ ਡਿਊਟੀ ਕਰਦਾ?
ਹਾਂਜੀ।
ਇਹ ਸਾਂਢੂ ਇਹਦਾ ਡਿਊਟੀ ਕਿੱਥੇ ਕਰਦਾ?
ਇਹ ਪਠਾਨਕੋਟ ਲਗਭਗ ਕਰਦੇ ਆ ਜੀ, ਪਠਾਨਕੋਟ।
ਰਿਟਾਇਰ ਹੈ?
ਨਹੀਂ, GRP ਚ ਆ ਜੀ, GRP ਚ ਨਾ, ਪੁਲਿਸ GRP ਚ, ਹਾਂਜੀ।
ਇਹਨਾਂ ਦੀ ਸਾਲੀ ਨਹੀਂ ਹੈਗੀ?
ਹਾਂਜੀ, ਉਹਨਾਂ ਦੀ ਡੈਥ ਹੋ ਗਈ ਹੈ ਜੀ।
ਨਹੀਂ ਹੈਗੀ?
ਉਹਨਾਂ ਦੀ ਡੈਥ ਹੋ ਗਈ ਹੈ ਜੀ।
ਕਿੰਨਾ ਚਿਰ ਹੋਇਆ?
ਲਗਭਗ 6-7 ਮਹੀਨੇ ਹੋ ਗਏ ਜੀ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ, ਉਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਜੋ ਵੀ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ।
ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦਾ ਇੱਕ ਬੇਟਾ ਜੀ 9 ਸਾਲ ਦਾ, ਤਿੰਨ 4 ਵਜੇ ਦੀ ਘਟਨਾ ਜੀ। ਹਾਂਜੀ, 3 ਤੋਂ 4 ਦੇ ਵਿੱਚ।
ਜੋ ਘਟਨਾ ਹੋਈ ਹੈ, ਇਹਨੇ ਬਹੁਤ ਮਾੜਾ ਕੀਤਾ, ਜੋ ਕੁਝ ਵੀ ਕੀਤਾ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਸਾਂਢੂ ਦੇ ਉੱਪਰ ਹੀ ਬੜੇ ਆਰੋਪ ਲੱਗੇ ਵੀ ਉਹੀ ਘਰ ਦੀ ਤੁਹਾਡੀ ਲੜਕੀ ਚੜਾ ਕੇ ਲੈ ਗਿਆ।
ਹਾਂਜੀ, ਹਾਂਜੀ। ਬਿਲਕੁਲ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਛੇਤੀ ਛੇਤੀ ਗ੍ਰਿਫਤਾਰ ਕੀਤਾ ਜਾਏ।
ਦੋਨਾਂ ਨੂੰ?
ਹਾਂਜੀ, ਬਿਲਕੁਲ। ਉਹਦੇ ਤੇ ਸਾਰਾ ਕੰਮ ਕੀਤਾ ਸਾਰਾ ਉਹਨੇ।
ਕਿੰਨੇ ਘਰ ਉਜਾੜੇ ਆ?
ਉਹਨੇ ਦੋਵੇਂ ਘਰ ਉਜਾੜ ਤੇ ਸਮਝੋ, ਤਿੰਨ ਹੀ ਉਜਾੜ ਤੇ।
ਜਿਹੜੇ
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਆਖਾਂਗੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤੇ ਇਨਸਾਫ ਮਿਲੇ ਸਾਨੂੰ।
ਕੀ ਨਾਂ ਤੁਹਾਡਾ?
ਨੱਥਾ ਸਿੰਘ।
ਦੀਦੀ ਸੀ ਮੇਰੇ, ਭੈਣ ਸੀ ਮੇਰੀ, ਤੇ ਜਿਹੜੇ ਡੈਥ ਹੋਈ ਹੈ ਮੇਰੇ ਭਾਈਆ ਸੀ, ਸਭ ਤੋਂ ਛੋਟੇ ਸੀ। ਬਿਲਕੁਲ ਸੱਚ, ਜੋ ਵੀ ਭਾਜੀ ਹੁਣੀ ਕਹਿ ਰਹੇ ਆ, ਸਾਰਾ ਕੁਝ ਸੱਚ ਹੈ ਜੀ। ਇਹ ਸਾਨੂੰ 1.5-2 ਮਹੀਨੇ ਤੋਂ ਧਮਕੀਆਂ ਦੇ ਰਿਹਾ ਕਿ ਮੈਂ ਉਹਨੂੰ ਛੱਡਣਾ ਨਹੀਂ, ਮੈਂ ਮਾਰ ਦੇਣਾ ਉਹਨੂੰ। ਇਹਨੇ ਜੀ ਇਹੀ ਕੰਮ ਕੀਤਾ ਜੀ, ਇਹਦੇ ਤੋਂ ਦੁਖੀ ਹੋ ਕੇ ਜੀ। ਇਹ ਬਹੁਤ ਹੀ ਗੰਦਾ ਬੰਦਾ ਜੇ, ਕਮੀਨਾ ਵਾ ਇਹ। ਇਹਨੇ ਮੇਰੀ ਭੈਣ ਦੀ 6-7 ਮਹੀਨੇ ਹੋ ਗਏ, ਪਹਿਲੀ ਭੈਣ ਵੀ, ਸਾਨੂੰ ਇਹ ਵੀ ਸ਼ੱਕ ਹੈ ਕਿ ਇਹਨੇ ਪਹਿਲੀ ਭੈਣ ਦਾ ਵੀ ਇਹਨੇ ਹੀ ਮਾਰਿਆ ਵਾ ਉਹਨੂੰ। ਹਾਂਜੀ ਹਾਂਜੀ, ਪੰਜਾਬ ਪੁਲਿਸ ਜੀ ਆ ਜੀ, ਇਹਦਾ ਹੀ ਮਾਣ ਕਰਦਾ ਵਾ ਕਿ ਮੈਨੂੰ ਇਹਨਾਂ ਕੁਛ ਨਹੀਂ ਕਰਨਾ, ਮੈਂ ਪੁਲਿਸ ਵਿੱਚ ਆ, ਮੇਰਾ ਕੁਛ ਨਹੀਂ ਵਿਗਾੜ ਸਕਦੇ।
ਜਿਹੜੇ ਮਰੇ ਆ, ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦੀ ਇੱਕ ਬੇਟਾ ਸੀਗਾ 9 ਸਾਲ ਦਾ ਜੀ।
ਤੇ ਭੈਣ ਕਿੰਨੇ ਦਿਨਾਂ ਤੋਂ ਗਾਇਬ ਸੀ ਤੁਹਾਡੀ?
ਸਾਡੀ ਭੈਣ ਦੀ 7 ਤਰੀਕ ਤੋਂ ਗਾਇਬ ਸੀਗੀ। ਅਸੀਂ ਬੜੀ ਭਾਲ ਕੀਤੀ ਜੀ। ਇਹਦੇ ਕੋਲ ਜਦੋਂ ਮੇਰੇ ਭਾਜੀ ਗਏ ਇਹਦੇ ਘਰੇ, ਉੱਥੇ ਜਾ ਕੇ ਫਿਰ ਇਹਨਾਂ ਨੇ ਦੱਸਿਆ ਕਿ ਤੁਹਾਡੀ ਤਾਂ ਕੁੜੀ, ਜੋ ਵੀ ਇਹਨਾਂ ਨੇ ਹੀ ਕੀਤਾ ਵਾ ਜੀ, ਉਹਨੂੰ ਇੱਥੋਂ ਚੱਕਿਆ, ਝੂਠੀ ਦਰਖਾਸਤ ਦਿੱਤੀ ਆ ਮੇਰੇ ਭਾਜੀ ਦੇ ਖਿਲਾਫ ਇਹਨਾਂ ਨੇ, ਜਿਹੜਾ ਕਿ ਮੈਨੂੰ ਮਾਰਦਾ ਕੁੱਟਦਾ ਵਾ। ਅਸੀਂ ਮੰਗ ਇਹ ਕਰਦੇ ਆ ਕਿ ਉਹਨਾਂ ਜਿਹੜੇ ਜਿਹੜੇ ਦੋਸ਼ੀ ਆ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਹਾਂਜੀ, ਦੋ ਕਤਲ ਕੀਤੇ, ਪਹਿਲੀ ਭੈਣ ਦਾ ਵੀ ਇਹਨੇ ਕਤਲ ਕੀਤਾ ਤੇ ਜਿਹੜਾ ਹੁਣ ਮੇਰਾ ਇਹ ਭਾਈਆ ਮਰਿਆ ਵਾ, ਇਹਦਾ ਵੀ ਇਹਨੇ ਹੀ ਕਤਲ ਆ। ਇਹ ਤੇ ਕਾਰਵਾਈ ਕੀਤੀ ਜਾਏ ਜੀ ਦੋਵਾਂ ਕਤਲਾਂ ਦੀ।
ਤੇ ਪਹਿਲਾਂ ਜਿਹੜੀ ਡੈਥ ਹੋਈ ਆ ਉਹਨਾਂ ਦੀ?
ਉਹਨਾਂ ਦੀ ਜੁਲਾਈ ਨੂੰ ਹੋਈ ਜੀ, 19 ਜੁਲਾਈ ਨੂੰ।
ਇਸੇ ਸਾਲ?
ਹਾਂਜੀ, ਆਪਣੇ 24 ਦੇ ਵਿੱਚ ਜੀ।
ਮਤਲਬ 3-4 ਮਹੀਨੇ, 5-6 ਮਹੀਨੇ।
ਹਾਂਜੀ, ਹਾਂਜੀ।
ਉਹਨਾਂ ਦੇ ਕਿੰਨੇ ਬੱਚੇ ਆ?
ਉਹਨਾਂ ਦੇ ਦੋ ਬੇਟੇ ਆ ਜੀ। ਇਹ ਭਾਜੀ 10 11 ਸਾਲ ਕਦੀ ਨਹੀਂ ਸਾਡੇ ਕੋਲ ਏਦਾਂ ਆਟੋ ਤੇ ਆਈ, ਜਦੋਂ ਇਹਨੇ ਕਿਹਾ ਕਿ ਮੈਂ ਬੱਸ ਤੇ ਆਈ ਹਾਂ। ਹਾਂਜੀ, ਇਹ
ਕੀ ਕਰਦੇ ਤੁਹਾਡੇ ਭਾਈ ਆ ਜਿਹਨਾਂ ਨੇ ਸੁਸਾਈਡ ਕੀਤਾ ਹੈ?
ਇਹ ਜੀ ਲੱਕੜ ਦਾ ਕਾਰੋਬਾਰ ਹੈ ਜੀ ਇਹਨਾਂ ਦਾ। ਅਸੀਂ ਮੰਗ ਇਹ ਕਰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਜਿਹੜੇ ਦੋਸ਼ੀ ਹੈ ਜੀ ਗ੍ਰਿਫਤਾਰ ਕੀਤਾ ਜਾਏ ਜਲਦੀ ਤੋਂ ਜਲਦ ਤੇ ਜੇਲ੍ਹ ਭੇਜਿਆ ਜਾਏ।
ਗੱਲਬਾਤ ਇਹ ਹੋਈ ਆ ਵੀ 13 ਤਰੀਕ ਨੂੰ ਇਹਨਾਂ ਨੇ ਕੋਈ ਇਹਨਾਂ ਦੀ ਜਿਹੜੀ ਵਾਈਫ ਸੀਗੀ ਰਾਜਵੀਰ ਕੌਰ, ਉਹਨਾਂ ਕੋਈ ਘਰੋਂ ਦੱਸੇ ਪਿੱਛੇ ਬਿਨਾ ਜਿਹੜੀ ਅੱਗੇ ਪਿੱਛੇ ਹੋ ਗਈ ਆ। ਦੋ ਚਾਰ ਦਿਨ ਲੱਭਦੇ ਰਹੇ ਆ ਤੇ ਬਾਅਦ ਚ ਇਹਨਾਂ ਨੂੰ ਕੋਈ ਏਦਾਂ ਅਣਸੁਖਾਵੀਂ ਘਟਨਾ ਅਚਨਚੇਤ ਵਾਪਰੀ ਹੈ, ਜਿਨ੍ਹਾਂ ਦੇ ਬਿਆਨ ਮੁਤਾਬਕ ਜਿਹੜਾ ਇਹਨਾਂ ਦਵਾਈ ਜਿਹੜੀ ਉੱਥੇ ਝੰਗੀ ਮੋੜ ਤੇ ਦੀਨਾਨਗਰ ਖਾਧੀ ਆ ਤੇ ਬਾਕੀ ਇਹ ਜੇਰੇ ਇਲਾਜ ਸੀਗੇ ਚੌਹਾਨ ਹਸਪੀਟਲ ਤੇ ਜੇਰੇ ਇਲਾਜ ਇਹਨਾਂ ਦੀ ਅੱਜ ਸਵੇਰੇ ਕੋਈ 6 ਵਜੇ ਜਿਹੜੀ ਆ ਮੌਤ ਹੋ ਗਈ ਆ। ਤੇ ਮੌਤ ਹੋਣ ਤੋਂ ਬਾਅਦ ਜਿਹੜੀ ਆ ਪੁਲਿਸ ਕਾਰਵਾਈ ਕਰਕੇ ਤੇ ਡੈੱਡ ਬੋਡੀ ਜਿਹੜੀ ਆ ਉਹ ਅੰਤਿਮ ਪੋਸਟਮਾਰਟਮ ਲਈ ਜਿਹੜੀ ਆ ਉਹ।
ਕਹਿੰਦੇ ਕੋਈ ਕੰਪਲੇਂਟ ਕਲੂੰਟ ਵੀ ਲਿਖਾਈ ਹੈ ਕੋਈ ਸਾਨੂੰ ਸੁਣ ਕੋਈ ਇਹਨਾਂ ਦਾ ਸਾਨੂੰ?
ਹਾਂ ਜੀ, ਉਹ ਕੰਪਲੇਂਟ ਲਿਖਾਈ ਆ, ਉਹਦੇ ਰਿਗਾਰਡਿੰਗ ਜਿਹੜੇ ਬਿਆਨ ਮੁਤਾਬਕ ਜਿਹੜੀ FIR ਦਰਜ ਹੋ ਗਈ ਆ ਮੁਕੱਦਮਾ ਤੇ ਉਹਦੀ ਜਿਹੜੀ ਆ ਤਫਤੀਸ਼ ਫਰਦਰ ਜਿਹੜੀ ਆ ਕਰ ਰਹੇ ਆ, ਜੋ ਵੀ ਹਾਲਾਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ।
ਇਹ ਬਹੁਤ ਹੀ ਗੰਦਾ ਬੰਦਾ ਜੇ, ਕਮੀਨਾ ਵਾ ਇਹ। ਇਹਨੇ ਮੇਰੀ ਭੈਣ ਦੀ 6-7 ਮਹੀਨੇ ਹੋ ਗਏ, ਪਹਿਲੀ ਭੈਣ ਵੀ, ਸਾਨੂੰ ਇਹ ਵੀ ਸ਼ੱਕ ਹੈ ਕਿ ਇਹਨੇ ਪਹਿਲੀ ਭੈਣ ਦਾ ਵੀ ਇਹਨੇ ਹੀ ਮਾਰਿਆ ਵਾ ਉਹਨੂੰ। ਹਾਂਜੀ, ਪੰਜਾਬ ਪੁਲਿਸ ਜੀ ਆ ਜੀ, ਇਹਦਾ ਹੀ ਮਾਣ ਕਰਦਾ ਵਾ ਕਿ ਮੈਨੂੰ ਇਹਨਾਂ ਕੁਛ ਨਹੀਂ ਕਰਨਾ, ਮੈਂ ਪੁਲਿਸ ਵਿੱਚ ਆ, ਮੇਰਾ ਕੁਛ ਨਹੀਂ ਵਿਗਾੜ ਸਕਦੇ।
ਜਿਹੜੇ ਮਰੇ ਆ, ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦੀ ਇੱਕ ਬੇਟਾ ਸੀਗਾ 9 ਸਾਲ ਦਾ ਜੀ।
ਤੇ ਭੈਣ ਕਿੰਨੇ ਦਿਨਾਂ ਤੋਂ ਗਾਇਬ ਸੀ ਤੁਹਾਡੀ?
ਸਾਡੀ ਭੈਣ ਦੀ 7 ਤਰੀਕ ਤੋਂ ਗਾਇਬ ਸੀਗੀ। ਅਸੀਂ ਬੜੀ ਭਾਲ ਕੀਤੀ ਜੀ ਇਹਦੇ ਕੋਲ। ਜਦੋਂ ਮੇਰੇ ਭਾਜੀ ਗਏ ਇਹਦੇ ਘਰੇ, ਉੱਥੇ ਜਾ ਕੇ ਫਿਰ ਇਹਨਾਂ ਨੇ ਦੱਸਿਆ ਕਿ ਤੁਹਾਡੀ ਤਾਂ ਕੁੜੀ ਜੋ ਵੀ ਇਹਨਾਂ ਨੇ ਹੀ ਕੀਤਾ ਵਾ ਜੀ, ਉਹਨੂੰ ਇੱਥੋਂ ਚੱਕਿਆ, ਝੂਠੀ ਦਰਖਾਸਤ ਦਿੱਤੀ ਆ ਮੇਰੇ ਭਾਜੀ ਦੇ ਖਿਲਾਫ ਇਹਨਾਂ ਨੇ, ਜਿਹੜਾ ਕਿ ਮੈਨੂੰ ਮਾਰਦਾ ਕੁੱਟਦਾ ਵਾ। ਅਸੀਂ ਮੰਗ ਇਹ ਕਰਦੇ ਆ ਕਿ ਉਹਨਾਂ ਜਿਨ੍ਹਾਂ ਜਿਹੜੇ ਜਿਹੜੇ ਦੋਸ਼ੀ ਆ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਹਾਂਜੀ, ਦੋ ਕਤਲ ਕੀਤੇ, ਪਹਿਲੀ ਭੈਣ ਦਾ ਵੀ ਇਹਨੇ ਕਤਲ ਕੀਤਾ ਤੇ ਜਿਹੜਾ ਹੁਣ ਮੇਰਾ ਇਹ ਭਾਈਆ ਮਰਿਆ ਵਾ, ਇਹਦਾ ਵੀ ਇਹਨੇ ਹੀ ਕਤਲ ਆ। ਇਹ ਤੇ ਕਾਰਵਾਈ ਕੀਤੀ ਜਾਏ ਜੀ ਦੋਵਾਂ ਕਤਲਾਂ ਦੀ।
ਕਿੰਨੇ ਚਿਰ ਪਹਿਲਾਂ ਜਿਹੜੀ ਡੈਥ ਹੋਈ ਆ ਉਹਨਾਂ ਦੀ?
ਉਹਨਾਂ ਦੀ ਜੁਲਾਈ ਨੂੰ ਹੋਈ ਜੀ, 19 ਜੁਲਾਈ ਨੂੰ।
ਇਸੇ ਸਾਲ?
ਹਾਂਜੀ, ਆ ਆਪਣੇ 24 ਦੇ ਵਿੱਚ ਜੀ।
ਮਤਲਬ 3-4 ਮਹੀਨੇ, 5-6 ਮਹੀਨੇ।
ਹਾਂਜੀ।
ਉਹਨਾਂ ਦੇ ਕਿੰਨੇ ਬੱਚੇ ਆ?
ਉਹਨਾਂ ਦੇ ਦੋ ਬੇਟੇ ਆ ਜੀ। ਇਹ ਭਾਜੀ 10 11 ਸਾਲ ਕਦੀ ਨਹੀਂ ਸਾਡੇ ਕੋਲ ਏਦਾਂ ਆਟੋ ਤੇ ਆਈ, ਜਦੋਂ ਇਹਨੇ ਕਿਹਾ ਕਿ ਮੈਂ ਬੱਸ ਤੇ ਆਈ ਹਾਂ। ਹਾਂਜੀ, ਇਹ
ਕੀ ਕਰਦੇ ਤੁਹਾਡੇ ਭਾਈ ਆ ਜਿਹਨਾਂ ਨੇ ਸੁਸਾਈਡ ਕੀਤਾ ਹੈ?
ਇਹ ਜੀ ਲੱਕੜ ਦਾ ਕਾਰੋਬਾਰ ਹੈ ਜੀ ਇਹਨਾਂ ਦਾ। ਅਸੀਂ ਮੰਗ ਇਹ ਕਰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਜਿਹੜੇ ਦੋਸ਼ੀ ਹੈ ਜੀ ਗ੍ਰਿਫਤਾਰ ਕੀਤਾ ਜਾਏ ਜਲਦੀ ਤੋਂ ਜਲਦ ਤੇ ਜੇਲ੍ਹ ਭੇਜਿਆ ਜਾਏ।